ਲਓ ਜੀ, Burberry ਦੇ ਉੱਪਰ ਬਈ ਬਹੁਤ ਵਧੀਆ ਸਟੱਫ ਲੈ ਕੇ ਆਏ ਆਪਾਂ, ਸਿਰਫ Burberry ਦਾ ਇਹ। ਕਲਰ ਵੀ ਇੰਨੇ ਸਰਦਾਰੀ ਤੁਹਾਡੇ ਵਾਸਤੇ ਬਣਵਾਏ ਨੇ ਨਾ, ਜਿਹੜੇ ਤੁਸੀਂ ਦੇਖਦੇ ਸਾਰ ਹੀ ਪਸੰਦ ਕਰੋਗੇ। ਜਿਹੋ ਜਿਹੇ ਕਲਰਾਂ ਦੀ ਤੁਹਾਡੀ ਡਿਮਾਂਡ ਹੈ, ਉਹ ਵਾਲੇ ਕਲਰ ਹੈ ਇਹ। ਲਓ ਜੀ, ਆਹ ਦੇਖੋ, ਆਪਣਾ ਜਿਵੇਂ ਨਵਾਂ ਵਰਕ ਚੱਲ ਰਿਹਾ, ਉਹ ਵਾਲਾ ਵਰਕ ਤੇ ਨਾਲ ਹੈਂਡ ਦਾ ਟੱਚ ਦਿੱਤਾ ਹੋਇਆ। ਤੁਸੀਂ ਸਾਰਾ ਚੈੱਕ ਕਰ ਲਓ। ਬਹੁਤ ਸੋਹਣੀਆਂ ਆਪਣੇ ਉੱਪਰ ਨੂੰ ਲਾਈਨਾਂ ਆ ਰਹੀਆਂ ਨੇ। ਬਹੁਤ ਸੋਹਣਾ ਇਹਦਾ ਬਣਨ ਵਾਲਾ ਫਰੰਟ ਤੇ ਆ ਬਿਲਕੁਲ ਹੀ ਹਲਕਾ ਜਿਹਾ ਗਲਾ ਬਣਿਆ ਆਊਗਾ। ਲਓ ਜੀ, ਸਾਰਾ ਸੂਟ ਦੇਖ ਲਓ ਇੱਕ ਵਾਰੀ ਤੁਸੀਂ, ਬਹੁਤ ਜ਼ਿਆਦਾ ਸੋਹਣਾ Burberry ਦੇ ਸਟੱਫ ਦੇ ਉੱਪਰ ਇਹ ਬਣਿਆ ਹੋਇਆ। ਤੇ ਨਾਲ ਇਹਦੇ ਆਪਾਂ ਨੇ ਲਵਾਈਆਂ ਨੇ ਜੀ ਪਲੇਨ ਬਾਟਮਸ ਤੇ ਉੱਪਰ ਹੋਇਆ ਹੋਇਆ ਵਰਕ ਮਸ਼ਲੀਨ ਦੇ ਵਿੱਚ। ਬਾਟਮ ਆਊ ਮਸ਼ਲੀਨ ਦੀ, ਪਿਓਰ ਮਸ਼ਲੀਨ ਹੋਊਗੀ, ਨਾਲ ਵਰਕ ਹੋਊਗਾ ਬਹੁਤ ਜ਼ਿਆਦਾ ਸੋਹਣਾ। ਫਲਾਰ ਦਿਖਾ ਦਿਓ, ਬਹੁਤ ਜ਼ਿਆਦਾ ਸੋਹਣਾ ਵਰਕ ਹੈ, ਜਿਵੇਂ ਕਿ ਹੁਣ ਟ੍ਰੈਂਡਿੰਗ ਚੱਲ ਰਿਹਾ ਜਿਹੜਾ ਵਰਕ। ਤੇ ਨਾਲ ਪਿਓਰ Burberry ਦਾ ਹੀ ਆਉਣ ਵਾਲਾ ਇਹਦੇ ਦੁਪੱਟਾ ਸੂਟ ਦੇ। ਆ ਤੁਸੀਂ ਦੁਪੱਟਾ ਚੈੱਕ ਕਰਾ ਦਿਓ ਇੱਕ ਵਾਰੀ। ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਰਹਿਣ ਵਾਲੀ ਹੈ। ਲਓ ਜੀ, ਪੂਰੇ ਵੱਡੇ ਖੁੱਲੇ ਡੁੱਲੇ ਦੁਪੱਟੇ ਆਉਣੇ ਹੈਵੀ ਵਾਲੇ Burberry ਦੇ। ਤੇ ਕਲਰ ਆਪਾਂ ਤੁਹਾਡੇ ਮਨਪਸੰਦ ਤਿਆਰ ਕਰਾਏ ਨੇ, ਜਿਹੜਾ ਇਹ ਤੁਹਾਨੂੰ ਡਿਮਾਂਡ ਹੈ ਗਰਲਿਸ਼ ਵਾਸਤੇ ਵੀ। ਲਓ ਜੀ, ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰ ਦੇ ਵਿੱਚ ਆਪਾਂ ਨੇ ਬਣਵਾਇਆ ਚਾਰ ਰੰਗ। ਆ ਲਓ ਜੀ, ਪਿਓਰ Burberry ਦੇ ਉੱਪਰ ਆ ਹੈਂਡ ਦਾ ਕੰਮ ਤੇ ਦੂਸਰਾ ਬਿਲਕੁਲ ਹੀ ਲਾਈਟ ਕਲਰ। ਆ ਦੇਖੋ ਜੀ, ਬਿਲਕੁਲ ਲਾਈਟ ਕਲਰ ਦੇ ਵਿੱਚ ਤੁਹਾਨੂੰ ਮਿਲਣਾ ਹੈ, ਵਿੱਚ ਕੰਟਰਾਸਟ ਬਹੁਤ ਸੋਹਣੇ ਬਣੇ ਹੋਏ ਆ। ਸੇਮ ਦੁਪੱਟੇ, ਸੇਮ ਇਹਨਾਂ ਦੇ ਬਾਟਮਸ ਰਹਿਣ ਵਾਲੀਆਂ ਇਸ ਤਰ੍ਹਾਂ ਦੀਆਂ, ਦੇਖੋ। ਠੀਕ ਹੈ ਜੀ, ਆਹ ਵਾਲੀ ਬਾਟਮ ਵੀ ਚੈੱਕ ਕਰ ਲਓ। ਲਓ ਜੀ, ਸੇਮ ਬਾਟਮਸ ਆਣਗੀਆਂ। ਪਿਓਰ Burberry ਦੇ ਉੱਪਰ ਸੂਟ ਬਣੇ ਹੋਏ ਆ। ਤੀਸਰਾ ਕਲਰ, ਚੌਥਾ ਕਲਰ ਸੌਰੀ, ਆਹ ਵਾਲਾ ਦੇਖੋ ਜੀ, ਮਹਿੰਦੀ ਕਲਰ। ਆਨਲਾਈਨ ਬੈਠੇ ਤੁਸੀਂ ਆਨਲਾਈਨ ਵੀ ਸਾਡੇ ਤੋਂ ਤੁਸੀਂ ਸੂਟ ਇਹ ਆਰਡਰ ਕਰਕੇ ਮੰਗਵਾ ਸਕਦੇ ਹੋ ਤੇ ਆਪਣੀ ਸ਼ਾਪ KHALSA CLOTH HOUSE ਤੋਂ ਆ ਕੇ ਵੀ ਤੁਸੀਂ ਆਪਣੇ ਸੂਟ ਬਾਈ ਕਰ ਸਕਦੇ ਹੋ। ਬਹੁਤ ਸੋਹਣੇ Burberry ਦੇ ਸਟੱਫ ਹੈ ਤੇ ਰੱਖੜੀਆਂ ਕਰਕੇ ਬਿਲਕੁਲ ਹੀ ਆਫਰ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਗੇ। ਹੋਰ ਵੀ ਹਰ ਤਰ੍ਹਾਂ ਦੇ ਆਈਟਮ ਆਪਣੇ ਕੋਲੇ ਹਾਜ਼ਰ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।